ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਚਾ ਚੜ੍ਹਦੀ ਕਲਾ ਵਿੱਚ ਚੱਲ ਰਿਹਾ ਹੈ। ਕਿਸਾਨ ਆਪਣੇ ਮੋਰਚਿਆਂ ਵਿੱਚ ਬੈਠੇ ਹਨ ਅਤੇ ਬਹੁਤ ਜ਼ਿਆਦਾ ਕਿਸਾਨ ਖਨੌਰੀ ਬਾਰਡਰ ਵੱਲ ਆ ਰਹੇ ਹੈ। ਲਗਾਤਾਰ ਮੋਰਚਾ, ਕਿਸਾਨ ਆਪਣੀਆਂ ਮੰਗਾਂ ਨੂੰ ਮਨਾਉਣ ਲਈ ਦਿੱਲੀ ਜਾ ਰਹੇ ਸਨ ਤਾਂ ਰਸਤੇ ਵਿੱਚ ਇਸ ਜਗ੍ਹਾ ਤੇ ਰੋਕਿਆ ਗਿਆ ਤੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਤੇ ਨੌਂ ਮਹੀਨੇ ਹੋ ਚੱਲੇ ਆ ਕਿਸਾਨਾਂ ਨੂੰ ਮੋਰਚਿਆਂ ਵਿੱਚ ਬੈਠਿਆਂ ਨੂੰ, ਪਰ ਮੋਦੀ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਮੋਰਚਾ ਲਗਾਤਾਰ ਅੱਗੇ ਵਧ ਰਿਹਾ ਹੈ। ਛੱਬੀ ਤਰੀਕ ਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠਣ ਲੱਗੇ ਸਨ ਤਾਂ ਪੱਚੀ ਦੀ ਰਾਤ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਕੇ ਹਸਪਤਾਲ ਲਿਜਾਇਆ ਗਿਆ ਅਤੇ ਸਾਡੇ ਕਿਸਾਨ ਆਗੂ, ਇੱਕ ਹੋਰ ਕਿਸਾਨ ਆਗੂ ਸਰਦਾਰ ਸੁਖਜੀਤ ਸਿੰਘ ਜੀ
ਮੈਂ ਬੇਨਤੀ ਕਰਦਾ
ਜੋ ਆਗੂ ਹਨ, ਉਹ ਬੈਠ ਗਏ ਆ ਮਰਨ ਵਰਤ ਤੇ।
ਹਰਿਆਣਾ ਤੋਂ ਰਮੇਸ਼ਰ ਆਜ਼ਾਦ ਜੀ, ਦੋ ਮਿੰਟ ਵਾਸਤੇ ਆਓ ਜੀ, ਹਾਜ਼ਰੀ ਲਵਾਓ।
ਕੀਤੀ ਜਾ ਰਹੀ ਹੈ।
ਉਸ ਤੋਂ ਬਾਅਦ ਅਗਲੇ ਬੁਲਾਰੇ ਰਣਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਸੰਗਰੂਰ, ਉਹ ਤਿਆਰ ਰਹਿਣ ਜੀ।
मान और सत्कार के योग अनशनकारी हमारे योद्धा सुखजीत सिंह जी, हमारे मोर्चे के सम्मानित सभी साथी, किसान, बुजुर्ग, नौजवान और माताएं बहनें, मेरी आप सबसे गुजारिश है कि जिस हालात
ਆਹ ਮਾਰ
आंदोलन
ਮਾਰੀ ਜਾਂਦੇ ਹਾਥ ਤੇ ਫੇਰ ਤੋਂ ਕੋਈ ਸਾਈਡ।
बार बार यही बात होती है कि डल्लेवाल साहब को पुलिस कैसे लेगी पर बताया नहीं, हमें खबर नहीं हुई, ऐसे होना चाहिए था, जो होना चाहिए था, ये गलती रहेगी, ये गलती रहेगी और बहुत सारे लोगों को आत्मग्लानि यदि हमने आंदोलन रोकने प्रयास करते रहे।
मैं लोगों को बता रहा हूँ कि खैर ये तो मेरी अपनी प्रैक्टिकल के प्रति मैंने देखा कि पहला ऐसा अवसर है कि किसी ने अनशन करने की घोषणा करी है, उसको
ਟੈਂਪੂ ਵਿੱਚ ਬੈਠ ਕੇ ਵੀਡੀਓ ਬਣਾਇਆ ਜਾ ਰਿਹਾ ਹੈ।
होता है।
ਮੋਰਚੇ ਲਗਾਤਾਰ ਭਖਿਆ ਹੋਇਆ ਹੈ। ਕਿਸਾਨ ਆਪਣੀਆਂ ਮੰਗਾਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣ ਲਈ ਦਿੱਲੀ ਜਾ ਰਹੇ ਸਨ ਤਾਂ ਰਸਤੇ ਵਿੱਚ ਕਿਸਾਨਾਂ ਨੂੰ ਇੱਥੇ ਰੋਕਿਆ ਗਿਆ। ਥਾਣਾ ਸ਼ੁਤਰਾਣਾ। ਪੱਕੇ ਮੋਰਚੇ ਲੱਗੇ ਹੋਏ ਹਨ। ਬੇਟੀਆਂ ਕੁਰਬਾਨ ਕਰੋ। ਮੋਰਚਾ ਪੰਦਰਾਂ ਵੀਹ ਕਿਲੋਮੀਟਰ ਦੇ ਏਰੀਏ ਤੋਂ ਵੱਧ ਦਾ ਏਰੀਆ ਹੈ ਜਿੱਥੇ ਮੋਰਚੇ ਲੱਗੇ ਹਨ।